ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣਗੇ, ਬੁਟੀਕ ਵਰਕ ਦੇ ਸੂਟ ਰਹਿਣਗੇ। ਅੱਜ ਆਫਰ ਦੇ ਵਿੱਚ ਰਹਿਣ ਵਾਲੇ ਸਿੰਧੀ ਵਰਕ ਦੇ ਸੂਟ, ਕਾਫੀ ਸਾਰੇ ਸੂਟ ਲੈ ਕੇ ਅਸੀਂ ਸਿੰਧੀ ਵਰਕ ਦੇ ਵਿੱਚ ਤੇ ਆਫਰ ਦੇ ਵਿੱਚ ਰਹਿਣ ਵਾਲੇ ਸੂਟ ਗਲਾਸ ਸਿਲਕ ਤੇ ਰੈਡੀ ਹੈ ਜੀ, ਤੇ ਕਾਫੀ ਤਰ੍ਹਾਂ ਦਾ ਸਟੱਫ ਲੈ ਕੇ ਆਏ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੇ ਪਹਿਲੀ ਵਾਰ ਚੈਨਲ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਠੀਕ ਹੈ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆ ਰਹੇ ਹੋ ਤਾਂ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਤਾਂ ਉਹਦੇ ਵਾਪਸ ਪੁਲ ਦੇ ਵਾਪਸ ਨੀਚੇ ਆਣਾ ਜੀ, ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ Boha ਰੋਡ ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਜੀ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ, ਉਹਦੇ ਵਿੱਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰੋ, ਸਿੰਧੀ ਵਰਕ ਦਾ ਸੂਟ ਹੈ, ਸਟੱਫ ਰਹੂਗਾ ਜੀ ਗਲਾਸ ਸਿਲਕ ਦੇ ਉੱਪਰ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਸਲੀਵਸ ਵੀ ਰੈਡੀ ਹੈ, ਸਲੀਵਸ ਵੀ ਤੁਹਾਨੂੰ ਦਿਖਾਵਾਂਗੇ। ਚੈੱਕ ਕਰੋ ਇਹਦੀਆਂ ਸਲੀਵਸ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਪੂਰੀ ਸ਼ਰਟ ਉੱਪਰ ਛੋਟੇ ਛੋਟੇ ਫਲਾਵਰ ਆਉਣਗੇ। ਘੇਰਾ ਇਹਦਾ ਜਿਹੜਾ ਚੌਵੀ ਇੰਚ ਤੱਕ ਰੈਡੀ ਹੈ ਜੀ। ਠੀਕ ਹੈ ਜੀ, ਘੇਰਾ ਚੌਵੀ ਇੰਚ ਤੱਕ ਰੈਡੀ ਰਹੂਗਾ ਤੇ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਨੀਚੇ ਜੋ ਵਾਈਟ ਦਿਖ ਰਿਹਾ ਨਾ, ਇਹ ਕਾਗਜ਼ ਆ ਜੀ, ਇਹ ਉਤਰ ਜਾਣਾ ਜੇ ਤੁਸੀਂ ਇਹਨੂੰ ਵਾਸ਼ ਕਰੋਗੇ ਤਾਂ ਉਤਰ ਜਾਣਾ ਜੀ। ਇਹ ਫਿਨਿਸ਼ਿੰਗ ਲਈ ਲਗਾਇਆ ਜਾਂਦਾ। ਠੀਕ ਹੈ ਜੀ। ਇਸ ਤੋਂ ਅੱਗੇ ਦੀ ਸਲੀਵਸ ਵੀ ਚੈੱਕ ਕਰ ਲਓ, ਸਲੀਵਸ ਦਾ ਵਰਕ ਵੀ ਮਿਲੂਗਾ। ਇਹ ਸਲੀਵਸ ਦਾ ਵਰਕ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਸਲੀਵਸ ਦਾ ਵਰਕ ਰਹੂਗਾ। ਪ੍ਰਾਈਸ ਦੇ ਰਹੇ ਸਿਰਫ ਸਾਢੇ ਪੰਜ ਸੌ। ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਸਿੰਧੀ ਵਰਕ ਦੇ ਸੂਟ ਮਿਲ ਰਹੇ ਆ ਜੀ। ਆਫਰ ਦੇ ਵਿੱਚ ਲਗਾਤੇ ਆ ਸੂਟ। ਇਸ ਆਫਰ ਦਾ ਤੁਸੀਂ ਲੈ ਸਕਦੇ ਹੋ ਲਾਭ ਅੱਜ ਦੇ ਸੂਟਾਂ ਦਾ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਨੇ ਆ, ਬਹੁਤ ਹੀ ਪਿਆਰੇ ਜਿਹੇ ਕਲਰ ਆਉਣਗੇ ਸਿੰਧੀ ਦੇ ਵਿੱਚ। ਲਓ ਜੀ, ਚੈੱਕ ਕਰੋ ਜੀ ਕਲਰ। ਦੂਸਰਾ ਕਲਰ ਦੇਖੋ ਜੀ, ਕਾਪਰ ਮਸਟਰਡ ਜਿਹਾ ਕਲਰ ਆਊਗਾ। ਲਓ ਜੀ, ਇਹ ਆਉਣੀਆਂ ਸਲੀਵਸ ਇਹਦੀਆਂ, ਇਹ ਸਲੀਵਸ ਦਾ ਵਰਕ ਮਿਲੂਗਾ ਤੁਹਾਨੂੰ। ਚੈੱਕ ਕਰੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਸਲੀਵਸ ਦਾ ਵਰਕ ਮਿਲੂਗਾ। ਲਓ ਜੀ, ਇਹ ਵਾਲਾ ਆਊਗਾ ਜੀ ਘੇਰੇ ਦਾ ਵਰਕ, ਇਹ ਘੇਰੇ ਦਾ ਵਰਕ ਆਉਣ ਵਾਲਾ ਹੈ। ਚੈੱਕ ਕਰੋ ਜੀ, ਘੇਰੇ ਦਾ ਵਰਕ ਹੈ। ਪ੍ਰਾਈਸ ਰਹਿਣੀ ਇਹਦੀ ਸਾਢੇ ਪੰਜ ਸੌ। ਸਾਢੇ ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਕਲਰ ਤੁਹਾਨੂੰ ਦਿਖਾ ਦਿੰਦੇ ਹਾਂ ਇਹਦੇ ਵਿੱਚ ਕਿਹੜੇ ਕਿਹੜੇ ਕਲਰ ਅਵੇਲੇਬਲ ਹੈ। ਲਓ ਜੀ, ਪਿਸਤਾ ਕਲਰ ਮਿਲੂਗਾ ਜੀ, ਸਕਰੀਨਸ਼ਾਟ ਲਈ ਚੱਲੋ ਜੀ ਇਹਦਾ। ਚੈੱਕ ਕਰੋ ਜੀ, ਇਹ ਪਿਸਤਾ ਕਲਰ ਹੈ। ਠੀਕ ਹੈ ਜੀ, ਪਿਸਤਾ ਕਲਰ ਆਊਗਾ। ਲਓ ਜੀ, ਇਹ ਵਾਲਾ ਸੂਟ ਰਹੂਗਾ ਜੀ ਲਾਈਟ ਜਾਂ ਮਾਊਸ ਜੀ ਕਲਰ ਵਿੱਚ, ਸਕਿਨ ਮਾਊਸ ਕਲਰ ਦੇ ਵਿੱਚ ਆਊਗਾ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪਿਸਤਾ ਕਲਰ ਆਊਗਾ।
ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਆਊਗਾ ਜੀ ਪਿਆਜੀ ਕਲਰ, ਇਹ ਵੀ ਪਿਆਜੀ ਕਲਰ ਆਊਗਾ ਜੀ, ਇਹ ਵੀ ਪਿਆਜੀ ਕਲਰ ਆਊਗਾ। ਕਲਰ ਚੈੱਕ ਕਰੀ ਚੱਲੋ ਜੀ ਤੁਸੀਂ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਇਹ ਆਊਗਾ ਜੀ ਔਰੰਜ ਸ਼ੇਡ, ਇਹ ਔਰੰਜ ਸ਼ੇਡ ਆਊਗਾ ਜੀ, ਔਰੰਜ ਸ਼ੇਡ ਦੇ ਵਿੱਚ ਵਰਕ ਹੈ। ਠੀਕ ਹੈ ਜੀ, ਕਲਰ ਚੈੱਕ ਕਰੋ ਜੀ। ਇਹ ਆਊਗਾ ਜੀ ਸੀ ਗ੍ਰੀਨ ਦੇ ਵਿੱਚ, ਡਾਰਕ ਗ੍ਰੀਨ ਦੇ ਕਲਰ ਵਿੱਚ ਆਊਗਾ। ਚੈੱਕ ਕਰ ਲਓ ਜੀ ਕਲਰ, ਕਲਰ ਮੈਂ ਚੈੱਕ ਕਰਵਾ ਦਿੰਨੀ ਆ, ਸਾਰੇ ਸੂਟ ਓਪਨ ਨਹੀਂ ਕਰ ਸਕਦੇ ਅਸੀਂ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਪਾਊਡਰ ਬਲੂ ਕਲਰ ਆਊਗਾ। ਇਹ ਵੀ ਗ੍ਰੀਨ ਕਲਰ ਦੇ ਵਿੱਚ ਆਊਗਾ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਕਲਰ ਚੈੱਕ ਕਰਵਾ ਦਿੰਨੇ ਆ ਜਿਹੜੇ ਜਿਹੜੇ ਕਲਰ ਰਹਿਣ ਵਾਲੇ ਆ। ਲਓ ਜੀ, ਇੱਕ ਇਹ ਵਾਲਾ ਕਲਰ ਦੇਖੋ ਜੀ, ਕਲਰ ਆ ਰਿਹਾ ਡਲ, ਪਰ ਇਹ ਗ੍ਰੀਨ ਡਾਰਕ ਮੂੰਗੀਆ ਜਾਂ ਗ੍ਰੀਨ ਜੇ ਕਲਰ ਦੇ ਵਿੱਚ ਆਉਣਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ। ਥੋੜਾ ਜਿਹਾ ਗ੍ਰੇ ਆ ਰਿਹਾ ਪਰ ਇਹ ਮੂੰਗੀਆ ਜਿਹਾ ਕਲਰ ਰਹਿਣ ਵਾਲਾ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਕਲਰ ਚੈੱਕ ਕਰੀ ਚੱਲੋ ਜੀ ਇਹਦੇ ਵਿੱਚ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ, ਸਕਿਨ ਦੇ ਵਿੱਚ ਆਊਗਾ। ਲਓ ਜੀ, ਇਹ ਸਕਿਨ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਸਕਿਨ ਦੇ ਵਿੱਚ ਆਣਾ। ਪ੍ਰਾਈਸ ਰਹਿਣੀ ਹੈ ਜੀ ਸਾਢੇ ਪੰਜ ਸੌ। ਇਹਨਾਂ ਸੂਟਾਂ ਦੀ ਜਿਹੜੀ ਪ੍ਰਾਈਸ ਹੈ ਸਾਢੇ ਪੰਜ ਸੌ ਰਹਿਣ ਵਾਲੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਲੈ ਕੇ ਆਏ ਨੀਡਲ ਵਰਕ ਦੇ ਵਿੱਚ, ਵਿਕੋਸ ਔਰਗੈਂਜਾ ਤੇ ਰੈਡੀ ਆ ਜੀ ਸੂਟ, ਨੀਡਲ ਵਰਕ ਦੇ ਵਿੱਚ ਸੂਟ ਰੈਡੀ ਆ। ਚੈੱਕ ਕਰੋ ਜੀ। ਲਓ, ਇਹ ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਪੂਰਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਨੀਡਲ ਵਰਕ ਹੋਇਆ। ਇਹ ਸਲਵਾਰ ਦਾ ਵਰਕ ਮਿਲੂਗਾ ਜੀ ਤੁਹਾਨੂੰ। ਠੀਕ ਹੈ ਜੀ, ਇਹ ਘੇਰੇ ਦਾ ਵਰਕ ਮਿਲੂਗਾ। ਲਓ ਜੀ, ਇਹ ਘੇਰੇ ਦਾ ਵਰਕ ਆਊਗਾ ਜੀ, ਇਹ ਸਲਵਾਰ ਦਾ ਵਰਕ ਹੈ ਜੀ। ਠੀਕ ਹੈ ਜੀ, ਇਹਦੇ ਉੱਪਰ ਤੁਹਾਨੂੰ ਸਲੀਵਸ ਦਾ ਵਰਕ ਵੀ ਮਿਲੂਗਾ ਜੀ। ਠੀਕ ਹੈ ਜੀ, ਸਲੀਵਸ ਦਾ ਵਰਕ ਮਿਲੂਗਾ, ਬਾਟਮ ਦਾ ਵਰਕ ਮਿਲੂਗਾ, ਸਾਰਾ ਵਰਕ ਮਿਲਣ ਵਾਲਾ ਜੀ। ਪ੍ਰਾਈਸ ਦੀ ਰਹਿਣੀ ਆ ਪੰਦਰਾਂ ਸੌ ਰੁਪਏ। ਲਓ ਜੀ, ਪੰਦਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਸਾਰੇ ਤਰ੍ਹਾਂ ਦਾ ਵਰਕ ਇੱਥੇ ਮਿਲੂਗਾ ਤੁਹਾਨੂੰ ਤੇ ਵਿਕੋਸ ਔਰਗੈਂਜਾ ਤੇ ਰੈਡੀ ਆ ਜੀ ਸੂਟ ਇਹ। ਬਹੁਤ ਪਿਆਰਾ ਜਿਹਾ ਕਲਰ ਆਊਗਾ, ਆ ਨਿਓਨ ਮਹਿੰਦੀ ਜਿਹਾ ਕਲਰ ਹੈ ਜੀ ਇਹ, ਕਾਫੀ ਟ੍ਰੈਂਡ ਦੇ ਵਿੱਚ ਰਹਿੰਦਾ ਇਹ ਵਾਲਾ ਕਲਰ। ਸਿਰਫ ਪੰਦਰਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਰਬਰੀ ਦੇ ਉੱਪਰ ਰੈਡੀ ਹੈ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਤੇ ਆਊ ਕਲਰ ਬਹੁਤ ਸੋਹਣਾ ਆਉਣ ਵਾਲਾ, ਲਾਈਟ ਜਿਹਾ ਫਰੋਜ਼ੀ ਕਲਰ ਦੇ ਵਿੱਚ ਆਉਣਾ ਜੀ। ਠੀਕ ਹੈ ਜੀ, ਡਿਜ਼ਾਈਨ ਫਿਨਿਸ਼ਿੰਗ ਦੇਖੋ, ਨਜ਼ਦੀਕ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਘੇਰਾ ਜਿੰਨਾ ਮਰਜ਼ੀ ਰੈਡੀ ਕਰ ਲਓ ਜੀ, ਘੇਰੇ ਦੀ ਲੈਂਥ ਤੁਸੀਂ ਵਧਾ ਵੀ ਸਕਦੇ ਹੋ, ਘਟਾ ਵੀ ਸਕਦੇ ਹੋ ਤੇ ਸਲੀਵਸ ਦਾ ਵਰਕ ਵੀ ਮਿਲੂਗਾ। ਚੈੱਕ ਕਰੋ ਜੀ, ਸਲੀਵਸ ਦੇ ਉੱਪਰ ਵੀ ਵਰਕ ਆਊਗਾ ਜੀ, ਸਟਾਫ ਰਹਿਣਾ ਬਰਬਰੀ। ਚੈੱਕ ਕਰੋ ਜੀ, ਬਰਬਰੀ ਹੈ ਇਹ। ਠੀਕ ਹੈ ਜੀ, ਬਰਬਰੀ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਫਲਾਵਰ ਆਉਣਗੇ ਸਲੀਵਸ ਦੇ ਉੱਪਰ, ਇਹ ਘੇਰੇ ਉੱਪਰ ਆਉਣਗੇ ਜੀ। ਘੇਰੇ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਘੇਰੇ ਦੀ।
ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਹੈ ਸੂਟ ਦੀ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ। ਬਰਬਰੀ ਦੇ ਉੱਪਰ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ ਸੂਟ। ਇਹਦੇ ਵਿੱਚ ਅਗਲਾ ਕਲਰ ਤੁਹਾਨੂੰ ਦਿਖਾਉਣੇ ਤੁਹਾਨੂੰ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਆਉਣਾ ਜੀ, ਇਹ ਆਉਣਾ ਡਾਇਮੰਡ ਟਿਸ਼ੂ ਕ੍ਰਸ਼ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡਾਇਮੰਡ ਟਿਸ਼ੂ ਸਟੱਫ ਰਹਿਣਾ, ਡਬਲ ਟੋਨ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਡਬਲ ਟੋਨ ਦੇ ਵਿੱਚ ਰਹਿਣਾ, ਡਾਇਮੰਡ ਟਿਸ਼ੂ ਕ੍ਰਸ਼ ਹੈ, ਕਾਫੀ ਕੋਸਟਲੀ ਸਟੱਫ ਰਹਿਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਨਜ਼ਦੀਕ ਤੋਂ ਸਟੱਫ ਤੁਸੀਂ, ਡਬਲ ਟੋਨ ਦੇ ਵਿੱਚ ਰਹੂਗਾ ਜੀ ਸਟੱਫ ਇਹ। ਤੇ ਇਹ ਵਾਲਾ ਚੈੱਕ ਕਰੋ ਜੀ ਘੇਰਾ, ਘੇਰੇ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਘੇਰੇ ਦੀ। ਤੇ ਸਲੀਵਸ ਮਿਲਣਗੀਆਂ ਤੁਹਾਨੂੰ। ਲਓ ਜੀ, ਸਲੀਵਸ ਵੀ ਰੈਡੀ ਮਿਲਣਗੀਆਂ, ਵਾਈਨ ਜੀ ਸ਼ੇਡ ਦੇ ਵਿੱਚ ਆਊਗਾ ਇਹ। ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ। ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਅਗਲੇ ਸੂਟ ਤੁਹਾਨੂੰ ਦਿਖਾਉਣੇ ਆ ਜੀ, ਲਓ ਫੁਲਕਾਰੀ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਦਿਖਾਉਂਗੀ ਜੀ, ਅਸੀਂ ਕੀਤਾ ਜੀ ਰੈਡੀ ਸੂਟ ਬਲੈਕ ਤੇ। ਬਲੈਕ ਤੇ ਕਾਫੀ ਮੇਰੀਆਂ ਭੈਣਾਂ ਦੇ ਮੈਸੇਜ ਸੀਗੇ ਵੀ ਬਲੈਕ ਤੇ ਵੀ ਰੈਡੀ ਕਰ ਦਿਓ ਜੀ। ਲਓ, ਬਲੈਕ ਤੇ ਵਰਕ ਕਰਤਾ ਜੀ ਫੁਲਕਾਰੀ ਦਾ। ਇਹ ਵਾਲਾ ਜਿਹੜਾ ਸਟੱਫ ਆਉਣ ਵਾਲਾ, ਇਹ ਮਸਕ ਸਿਲਕ ਦੇ ਉੱਪਰ ਰੈਡੀ ਹੈ ਜੀ। ਠੀਕ ਹੈ ਜੀ, ਮਸਕ ਸਿਲਕ ਹੈ ਇਹ, ਜੋ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਜੀ, ਉਹ ਵਾਲਾ ਸਟੱਫ ਹੈ, ਮਸਕ ਸਿਲਕ ਤੇ ਅਸੀਂ ਰੈਡੀ ਕੀਤਾ। ਚੈੱਕ ਕਰੋ ਜੀ, ਨੀਚੇ ਘੇਰਾ ਬਣਿਆ ਹੋਇਆ ਇਹਦਾ, ਕਾਫੀ ਟ੍ਰੈਂਡਿੰਗ ਵਿੱਚ ਰਹਿਣ ਵਾਲਾ ਇਹ ਵਾਲਾ ਸਟੱਫ। ਲਓ ਜੀ, ਨੀਚੇ ਘੇਰਾ ਚੈੱਕ ਕਰੋ ਜੀ, ਇਹ ਵਾਲਾ ਘੇਰਾ ਰੈਡੀ ਹੈ, ਨੈਕ ਰੈਡੀ ਹੈ ਜੀ, ਸਲੀਵਸ ਰੈਡੀ ਹੈ ਇਹਦੀਆਂ। ਠੀਕ ਹੈ ਜੀ, ਸਲੀਵਸ ਹੈ, ਘੇਰਾ, ਬੈਕ ਨੈਕ ਵੀ ਮਿਲੂਗੀ ਤੁਹਾਨੂੰ। ਲਓ ਜੀ, ਚੈੱਕ ਕਰ ਲਓ, ਇਹ ਬੈਕ ਨੈਕ ਮਿਲਣੀ ਹੈ ਤੁਹਾਨੂੰ। ਠੀਕ ਹੈ ਜੀ, ਇਹ ਬੈਕ ਨੈਕ ਤੇ ਫਲਾਵਰ ਆਉਣਾ। ਤੇ ਵੀਡੀਓ 'ਚ ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ ਲੁੱਕ ਕਿੱਦਾਂ ਆਉਣੀ ਹੈ। ਤੇ ਇਹ ਵਾਲੀ ਰੈਡੀ ਹੈ ਜੀ, ਨਾਲ ਪਿਸਤਾ ਜੇ ਕਲਰ ਦੀ ਸੀ ਅਲੱਗ ਹੀ ਕੰਟਰਾਸਟ ਲਗਾਇਆ ਬਾਟਮ ਦਾ। ਲਓ ਜੀ, ਪਿਸਤਾ ਕਲਰ ਦੇ ਵਿੱਚ ਆਉਣੀ ਹੈ ਇਹਦੇ ਨਾਲ ਬਾਟਮ, ਲਾਈਟ ਜੀ ਪਿਸਤਾ ਕਲਰ ਦੇ ਵਿੱਚ। ਬਹੁਤ ਹੀ ਪਿਆਰਾ ਸੂਟ ਬਣਦਾ ਜਦੋਂ ਰੈਡੀ ਹੋ ਕੇ। ਤੇ ਲੁੱਕ ਦੇਖੋ ਸੂਟ ਦੀ ਕਿੱਦਾਂ ਆਉਣੀ ਹੈ, ਚੈੱਕ ਕਰੋ ਵੀਡੀਓ ਦੇ ਵਿੱਚ।
ਵੀਡੀਓ ਚੈੱਕ ਕਰ ਸਕਦੇ ਹੋ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ, ਐਦਾਂ ਲੁੱਕ ਆਣੀ ਹੈ ਸੂਟ ਦੀ। ਬਹੁਤ ਪਿਆਰਾ ਸੂਟ ਬਣਨਾ ਜੀ, ਬਲੈਕ ਦੇ ਵਿੱਚ ਰੈਡੀ ਹੈ, ਕਾਰਬਨ ਬਲੈਕ ਕਲਰ ਦੇ ਵਿੱਚ ਹੈ ਜੀ, ਡਲ ਬਲੈਕ ਕਲਰ ਨਹੀਂ ਹੈਗਾ ਇਹ।
ਲਓ ਜੀ, ਇਹ ਆਊਗਾ ਬਲੂ ਕਲਰ, ਇਹ ਬਲੂ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਬਲੂ ਕਲਰ ਤੇ ਰੈਡੀ ਕਰਤਾ ਜੀ, ਬਹੁਤ ਪਿਆਰਾ ਜਿਹਾ ਸੂਟ ਫੁਲਕਾਰੀ ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ। ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ। ਤੇ ਇਹਦੀ ਤੁਹਾਨੂੰ ਇਹ ਬੈਕ ਨੈਕ ਰਹੂਗੀ ਜੀ। ਲਓ, ਇਹ ਬੈਕ ਨੈਕ ਵੀ ਤੁਹਾਨੂੰ ਚੈੱਕ ਕਰਵਾ ਦਿੰਦੀ ਆ, ਬੈਕ ਨੈਕ ਰਹਿਣੀ ਹੈ ਜੀ ਇਹਦੀ। ਠੀਕ ਹੈ ਜੀ, ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਦਾ ਵਰਕ ਰਹੂਗਾ ਜੀ, ਇਹ ਵਾਲੀ ਰਹਿਣੀ ਹੈ ਇਹਦੇ ਨਾਲ ਬਾਟਮ।
ਲਓ ਜੀ, ਇਹ ਬਾਟਮ ਆਉਣੀ ਹੈ। ਚੈੱਕ ਕਰੋ ਜੀ ਸੂਟ ਦੀ ਲੁੱਕ, ਬਹੁਤ ਪਿਆਰੀ ਲੁੱਕ ਆਉਣੀ ਹੈ ਜੀ ਸੂਟ ਦੀ। ਅਲੱਗ ਹੀ ਕਲਰ ਦੇ ਵਿੱਚ ਰਹਿਣ ਵਾਲਾ ਸੂਟ ਹੈ ਇਹ। ਪ੍ਰਾਈਸ ਰਹਿਣੀ ਹੈ ਜੀ ਇਹਦੀ ਗਿਆਰਾਂ ਸੌ ਰੁਪਏ। ਗਿਆਰਾਂ ਸੌ ਦੇ ਵਿੱਚ ਤੁਸੀਂ ਅੱਜ ਵਾਲੇ ਜਿਹੜੇ ਸੂਟ ਲੈ ਸਕਦੇ ਹੋ ਫੁਲਕਾਰੀ ਦੇ। ਪ੍ਰਾਈਸ ਇਹਦੀ ਗਿਆਰਾਂ ਸੌ ਰਹਿਣੀ ਹੈ ਜੀ ਇਹਨਾਂ ਸੂਟਾਂ ਦੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹ ਵੀ ਨਵੀਂ ਜੀ ਟੋਨ ਦੇ ਉੱਪਰ ਰੈਡੀ ਹੈ ਸੂਟ। ਲਓ, ਇਹ ਬਰਾਊਨ ਜੀ ਸ਼ੇਡ ਤੇ ਰੈਡੀ ਹੈ, ਮਸਕ ਸਿਲਕ ਦੇ ਉੱਪਰ ਰੈਡੀ ਰਹਿਣ ਵਾਲਾ ਜੀ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਡਬਲ ਟੋਨ ਦੇ ਵਿੱਚ ਆਉਣਾ ਸਟੱਫ। ਬੜਾ ਸੋਹਣਾ ਜਿਹਾ ਸੂਟ ਬਣਿਆ ਹੋਇਆ, ਦੇਖੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ। ਲਓ ਜੀ, ਇਹ ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ, ਚੈੱਕ ਕਰੋ ਜੀ। ਠੀਕ ਹੈ ਜੀ, ਇਹਦੀ ਆਊਗੀ ਬੈਕ ਨੈਕ, ਇਹ ਆਣੀ ਇਹਦੀ ਬੈਕ ਨੈਕ ਜੀ। ਠੀਕ ਹੈ ਜੀ, ਇਹਦੀਆਂ ਇਹ ਆਊਗੀ ਜੀ ਨਾਲ ਬਾਟਮ, ਇਹ ਆਉਣਾ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਆਊਗਾ। ਠੀਕ ਹੈ, ਪ੍ਰਾਈਸ ਰਹਿਣੀ ਹੈ ਜੀ ਗਿਆਰਾਂ ਸੌ ਰੁਪਏ। ਪੂਰਾ ਫੁੱਲ ਹੈਵੀ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ। ਬੈਕ ਨੈਕ ਵੀ ਰੈਡੀ ਆ, ਬਾਟਮ ਵੀ ਰੈਡੀ ਆ, ਸਲੀਵਸ ਵੀ ਆ, ਸਾਰਾ ਕੁਝ ਮਿਲਣ ਵਾਲਾ ਤੇ ਪ੍ਰਾਈਸ ਸਿਰਫ ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ ਸਾਡੇ ਕੋਲੋਂ। ਅਗਲਾ ਸੂਟ ਚੈੱਕ ਕਰੋ ਜੀ। ਲਓ, ਰੈਸਟ ਕਲਰ ਦੇ ਵਿੱਚ ਆਊਗਾ ਜੀ। ਇੱਕ ਸੂਟ ਰਹੂਗਾ ਜੀ ਬਾਂਦਨੀ ਦੇ ਉੱਪਰ ਰੈਸਟ ਕਲਰ ਦੇ ਵਿੱਚ, ਕਾਪਰ ਰੈਸਟ ਕਲਰ ਆਊਗਾ। ਲਓ, ਕਾਪਰ ਜਿਹਾ ਰੈਸਟ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ, ਚੈੱਕ ਕਰ ਲਓ ਜੀ, ਸਲੀਵਸ ਦਾ ਵਰਕ ਵੀ ਮਿਲੂਗਾ ਤੁਹਾਨੂੰ। ਤੇ ਇਹ ਵਾਲਾ ਬੈਕ ਨੈਕ ਮਿਲਣਾ ਜੀ, ਬੈਕ ਨੈਕ ਆਊਗਾ ਜੀ ਇਹਦਾ। ਤੇ ਇਹ ਵਾਲੀ ਆਉਣੀ ਆ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਇਹ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਗਿਆਰਾਂ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ। ਕਲਰ ਰੈੱਡ ਆ ਰਿਹਾ ਜੀ, ਪਰ ਰੈਸਟ ਕਲਰ ਹੈ। ਠੀਕ ਹੈ ਜੀ, ਤੁਹਾਨੂੰ ਦੱਸ ਦੇਣੀ ਹੈ, ਰੈਸਟ ਕਲਰ ਦੇ ਵਿੱਚ ਸੂਟ ਹੈ ਜੀ ਇਹ, ਪਰ ਆ ਰਿਹਾ ਰੈੱਡ, ਰੈੱਡ ਕਲਰ ਨਹੀਂ ਹੈਗਾ ਜੀ ਇਹ, ਰੈਸਟ ਔਰੰਜ ਦੀ ਸ਼ੇਡ ਹੈ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਪਰਪਲ ਕਲਰ ਦੇ ਵਿੱਚ ਰੈਡੀ ਕਰਵਾਤਾ। ਲਓ, ਇਹ ਆਊਗਾ ਜੀ ਮਸਕ ਸਿਲਕ ਦਾ। ਠੀਕ ਹੈ ਜੀ, ਲਓ ਮਸਕ ਸਿਲਕ ਹੈ, ਉਹਦੇ ਉੱਪਰ ਰੈਡੀ ਹੈ ਜੀ ਇਹ ਵਾਲਾ ਸੂਟ। ਹੁਣ ਚੈੱਕ ਕਰੋ ਜੀ ਸੂਟ, ਤੁਹਾਨੂੰ ਦਿਖਾ ਦਿੰਦੀ ਆ ਦੂਰ ਤੋਂ ਪ੍ਰੋਪਰ ਕਲਰ ਕਿਹੜਾ ਸੂਟ ਦਾ। ਠੀਕ ਹੈ ਜੀ, ਜੋ ਫੁਲਕਾਰੀ ਵਾਲਾ ਸੂਟ ਰੈਡੀ ਕੀਤਾ ਉਹਦਾ ਪ੍ਰੋਪਰ ਕਲਰ ਕਿਹੜਾ, ਉਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਲਓ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵਾਈਨ ਦੇ ਵਿੱਚ ਆਊਗਾ।
ਵਾਈਨ ਦੇ ਵਿੱਚ ਰਹਿਣਾ ਜੀ। ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ ਤੇ ਬੈਕ ਨੈਕ ਵੀ ਦਿਖਾ ਦਿੰਨੇ ਆ। ਲਓ ਜੀ, ਇਹਦੀ ਬੈਕ ਨੈਕ ਚੈੱਕ ਕਰੋ। ਇਹ ਵਾਲੀ ਆਉਣੀ ਹੈ ਇਹਦੀ ਬੈਕ ਨੈਕ। ਇਹ ਬੈਕ ਨੈਕ ਤੇ ਫਲਾਵਰ ਆਉਣਾ ਜੀ ਇਹਦਾ। ਬਲੂ, ਪਰ ਰਾਇਲ ਬਲੂ ਨਹੀਂ ਹੈਗਾ, ਇਹ ਬੈਂਗਣੀ ਕਲਰ ਹੈ ਜੀ। ਠੀਕ ਹੈ ਜੀ, ਇਹਨੂੰ ਆਪਾਂ ਬੈਂਗਣੀ ਕਲਰ ਬੋਲਾਂਗੇ, ਬੈਂਗਣੀ ਕਲਰ ਹੈ। ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣੀ ਹੈ। ਸੂਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਰਹਿਣਾ ਜੀ। ਚੈੱਕ ਕਰ ਸਕਦੇ ਹੋ, ਜੋ ਫਲਾਵਰ ਆ ਰਿਹਾ ਨਾ ਪਰਪਲ ਜਿਹਾ, ਬੂਟੀ ਪਈ ਹੋਈ ਹੈ ਪਰਪਲ, ਇਸ ਕਲਰ ਦਾ ਸ਼ਰਟ ਦਾ ਕਲਰ ਹੈ ਜੀ। ਥੋੜਾ ਜਿਹਾ ਬਲੂ ਆਇਆ, ਕਲਰ ਬਲੂ ਚੇਂਜ ਹੋ ਰਿਹਾ, ਚੇਂਜ ਓਵਰ ਕਲਰ, ਤੇ ਬੈਂਗਣੀ ਜਿਹਾ ਕਲਰ ਆਊਗਾ ਜੀ। ਪ੍ਰਾਈਸ ਰਹਿਣੀ ਹੈ ਜੀ ਗਿਆਰਾਂ ਸੌ ਇਹ ਵਾਲੇ ਸੂਟ ਦੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹ ਆਊਗਾ ਥੋੜਾ ਜਿਹਾ ਮਾਊਸ ਸ਼ੇਡ ਦੇ ਵਿੱਚ, ਨਵੀਂ ਲੁੱਕ ਦੇ ਵਿੱਚ ਥੋੜੇ ਜਿਹੇ ਸੂਟ ਰੈਡੀ ਕਰਵਾਏ ਆ। ਠੀਕ ਹੈ ਜੀ, ਜਿਵੇਂ ਗਰਲਿਸ਼ ਲੁੱਕ ਦੇ ਕੁੜੀਆਂ ਵਾਸਤੇ ਕਲਰ ਬਹੁਤ ਪਿਆਰੇ ਰਹਿੰਦੇ ਆ ਨਾ। ਚੈੱਕ ਕਰੋ, ਇਹ ਇੱਕ ਆਹ ਵਾਲਾ ਕਲਰ ਰੈਡੀ ਹੋਇਆ ਜਿਹਦੇ ਵਿੱਚ ਸੋਬਰ ਜੇ ਕਲਰ ਰਹਿਣਗੇ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਤੇ ਸਾਈਡ ਤੇ ਇਹਦੀਆਂ ਸਲੀਵਸ ਤੇ ਬੈਕ ਨੈਕ ਵੀ ਹੈ ਜੀ ਇਹਦੀ। ਬੈਕ ਨੈਕ ਕਰ ਬੈਕ ਨੈਕ ਚੈੱਕ ਕਰੋ ਜੀ, ਬੈਕ ਨੈਕ ਵੀ ਮਿਲੂਗੀ ਤੁਹਾਨੂੰ। ਲਓ ਜੀ, ਐਦਾਂ ਦੇ ਕਲਰ ਜਦੋਂ ਵੇਅਰ ਕਰਦੇ ਆ ਅਲੱਗ ਜੀ ਲੁੱਕ ਆਉਂਦੀ ਹੈ ਜੀ ਸੂਟਾਂ ਦੀ। ਕਾਮਨ ਜਿਹਾ ਕਲਰ ਨਹੀਂ ਹੈਗਾ ਜੀ ਇਹ। ਲਓ, ਇਹ ਵਾਲੀ ਰਹਿਣੀ ਹੈ ਜੀ ਇਹ ਨਾਲ ਬਾਟਮ, ਇਹ ਬਾਟਮ ਰਹਿਣੀ ਹੈ ਜੀ, ਚੈੱਕ ਕਰੋ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਗਿਆਰਾਂ ਸੌ ਰੁਪਏ। ਪੂਰਾ ਫੁੱਲ ਹੈਵੀ ਸੂਟ ਦੇ ਰਹੇ ਹਾਂ ਤੁਹਾਨੂੰ ਫੁਲਕਾਰੀ ਦਾ। ਠੀਕ ਹੈ ਜੀ, ਤੁਸੀਂ ਆਪਣੇ ਆਪ ਐਦਾਂ ਦਾ ਸੂਟ ਰੈਡੀ ਕਰਵਾਓਗੇ ਤਾਂ ਤੁਹਾਨੂੰ ਪੰਦਰਾਂ ਸੌ ਦਾ ਵਰਕ ਪੈ ਜਾਣਾ ਜੀ ਇਹ ਵਾਲਾ, ਕਿਉਂਕਿ ਫੁੱਲ ਹੈਵੀ ਵਰਕ ਹੈ। ਤੇ ਤੁਹਾਨੂੰ ਅਸੀਂ ਸੂਟ ਸਿਰਫ ਦੇ ਰਹੇ ਹਾਂ ਰੈਡੀ ਕਰਕੇ ਸਿਰਫ ਗਿਆਰਾਂ ਸੌ ਦੇ ਵਿੱਚ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਦੁਬਾਰਾ ਰੀਸਟਾਕ ਕਰਤੇ ਆ ਜੀ ਸੂਟ। ਇਹ ਰਹੂਗਾ ਜੀ ਫਰੋਜ਼ੀ ਕਲਰ ਦੇ ਵਿੱਚ। ਇਹ ਵੀ ਕਾਫੀ ਮੇਰੀਆਂ ਭੈਣਾਂ ਨੇ ਮੰਗੇ ਸੀ ਸਾਡੇ ਕੋਲ ਸੂਟ। ਲਓ ਚੈੱਕ ਕਰੋ ਜੀ, ਵਿਕੋਸ ਔਰਗੈਂਜਾ ਤੇ ਰਹਿਣਾ, ਬਿਲਕੁਲ ਸੌਫਟ ਸਟੱਫ ਰਹਿਣਾ ਜੀ ਇਹ। ਤੇ ਆਹ ਵਾਲਾ ਆਉਣਾ ਜੀ ਫਰੰਟ, ਫਰੋਜ਼ੀ ਕਲਰ ਹੈ ਜੀ। ਚੈੱਕ ਕਰੋ ਜੀ, ਇਹ ਫਰੰਟ ਆਊਗਾ। ਠੀਕ ਹੈ, ਸ਼ਰਟ ਦਾ ਫਰੰਟ ਆਉਣਾ ਆ, ਫਰੋਜ਼ੀ ਕਲਰ ਆ ਰਿਹਾ ਜੀ, ਪਰ ਵੀਡੀਓ ਦੇ ਵਿੱਚ ਪ੍ਰੋਪਰ ਕਲਰ ਨਹੀਂ ਆਉਂਦਾ ਹੁੰਦਾ ਫਰੋਜ਼ੀ ਹਮੇਸ਼ਾ, ਪਰ ਇਹ ਬਹੁਤ ਪਿਆਰਾ ਜਿਹਾ ਫਰੋਜ਼ੀ ਕਲਰ ਹੈ। ਲਾਈਟ ਕੋਈ ਡਾਰਕ ਵੀ ਹੈਗਾ, ਲਾਈਟ ਜਿਹਾ ਫਰੋਜ਼ੀ ਕਲਰ ਹੈ। ਇਹ ਰਹਿਣਾ ਜੀ ਸਲੀਵਸ ਦਾ ਵਰਕ, ਚੈੱਕ ਕਰ ਲਓ ਜੀ, ਇਹ ਸਲੀਵਸ ਦਾ ਵਰਕ ਰਹੂਗਾ। ਠੀਕ ਹੈ ਜੀ, ਅੱਗੇ ਤੁਹਾਨੂੰ ਦਿਖਾ ਦਿੰਦੀ ਹਾਂ ਬਾਟਮ ਦਾ ਵਰਕ। ਲਓ ਜੀ, ਇਹ ਰਹਿਣਾ ਜੀ ਬਾਟਮ ਦਾ ਵਰਕ, ਇਹ ਬਾਟਮ ਤੇ ਆਊਗਾ ਜੀ। ਠੀਕ ਹੈ ਜੀ, ਬਾਟਮ ਤੇ ਆਣਾ, ਇਹ ਸਲੀਵਸ ਵਰਕ ਆਉਣਾ ਤੇ ਇਹਦੀ ਬੈਕ ਨੈਕ ਵੀ ਤੁਹਾਨੂੰ ਦਿਖਾ ਦਿੰਦੇ ਆ। ਸੌਰੀ, ਇਹ ਬੈਕ ਤੇ ਆਉਣਾ ਜੀ, ਇਹ ਵਾਲੇ ਫਲਾਵਰ ਆਉਣਗੇ ਜੀ ਇਹਦੇ ਬੈਕ ਤੇ।
ਲਓ, ਵਿਕੋਸ ਔਰਗੈਂਜਾ ਤੇ ਰੈਡੀ ਕਰਵਾਇਆ ਜੀ ਸੂਟ ਅਸੀਂ ਇਹ। ਇਹ ਬੈਕ ਤੇ ਫਲਾਵਰ ਆਉਣੇ ਆ ਜੀ, ਸੂਟ ਦੀ ਅਲੱਗ ਹੀ ਲੁੱਕ ਆਉਣੀ ਹੈ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ, ਤੇ ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਚੌਦਾਂ ਸੌ ਦੇ ਵਿੱਚ। ਚੌਦਾਂ ਸੌ ਦੇ ਵਿੱਚ ਤੁਹਾਨੂੰ ਪੂਰਾ ਫੁੱਲ ਹੈਵੀ ਵਿਕੋਸ ਔਰਗੈਂਜਾ ਤੇ ਸੂਟ ਦੇ ਰਹੇ ਹਾਂ ਜੀ। ਜੇ ਤੁਸੀਂ ਬਾਹਰੋਂ ਇਦਾਂ ਦਾ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਇੱਕੀ ਸੌ ਤੱਕ ਸੂਟ ਮਿਲੂਗਾ ਜੀ ਇਹ ਵਾਲਾ, ਇੰਨਾ ਫੁੱਲ ਹੈਵੀ, ਉਹ ਵੀ ਵਿਕੋਸ ਔਰਗੈਂਜਾ ਤੇ ਬਿਲਕੁਲ ਸੌਫਟ ਵਾਲਾ ਸਟਾਫ ਹੈ। ਕਾਫੀ ਮੇਰੀਆਂ ਭੈਣਾਂ ਨੇ ਇਹ ਵਾਲੇ ਸਟੱਫ ਦੇ ਵਿੱਚ ਸੂਟ ਸਾਡੇ ਕੋਲੋਂ ਬਾਏ ਕੀਤੇ ਆ ਤੇ ਮੇਰੀਆਂ ਭੈਣਾਂ ਨੂੰ ਪਤਾ ਵੀ ਸਟੱਫ ਕਿੱਦਾਂ ਦਾ ਹਨਾ, ਸਭ ਨੂੰ ਪਸੰਦ ਆਇਆ ਇਹ ਵਾਲਾ ਸਟੱਫ ਵਿਕੋਸ ਔਰਗੈਂਜ਼ਾ। ਲਓ, ਅਗਲਾ ਆਊਗਾ ਜੀ ਮਸਟਰਡ ਕਲਰ ਦੇ ਵਿੱਚ। ਇਹ ਮਸਟਰਡ ਕਲਰ ਦੇ ਵਿੱਚ ਆਊਗਾ ਜੀ। ਕਈ ਸੂਟ ਤਾਂ ਜੀ ਰੈਡੀ ਹੋ ਪਹਿਲਾਂ ਹੀ ਵੀਡੀਓ ਪਾਉਣ ਤੋਂ ਸੇਲ ਹੋ ਜਾਂਦੀ ਹੈ, ਇਹਦੇ ਵਿੱਚ ਕਈ ਸੂਟ ਸੇਲ ਹੋ ਚੁੱਕੇ ਆ। ਲਓ ਜੀ, ਇਹ ਆਊਗਾ ਜੀ ਮਸਟਰਡ ਕਲਰ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਮਸਟਰਡ। ਸਾਈਡ ਤੇ ਸਲੀਵਸ ਰਹਿਣਗੀਆਂ ਜੀ ਤੇ ਬਾਟਮ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ, ਠੀਕ ਹੈ। ਬਾਟਮ ਦਾ ਵਰਕ ਵੀ ਤੁਹਾਨੂੰ ਦਿਖਾਇਆ ਸੀ। ਇਹ ਰਹਿਣਾ ਬਾਟਮ ਦਾ ਵਰਕ ਜੀ ਤੇ ਇਹ ਆ ਰਹਿਣਾ ਜੀ ਬੈਕ ਵਰਕ। ਲਓ, ਇਹ ਸ਼ਰਟ ਦੀ ਬੈਕ ਤੇ ਆਣਾ, ਠੀਕ ਹੈ, ਸ਼ਰਟ ਦੀ ਬੈਕ ਤੇ ਆਣਾ ਜੀ। ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਚੌਦਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਚੌਦਾਂ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਲੁੱਕ ਤੁਹਾਨੂੰ ਦਿਖਾ ਦਿੰਦੀ ਹਾਂ ਵੀਡੀਓ ਦੇ ਵਿੱਚ ਕਿੱਦਾਂ ਦੀ ਆਉਣੀ ਹੈ ਵਾਲੇ ਸੂਟ ਦੀ।
ਜੀ ਵੀਡੀਓ ਦੇ ਵਿੱਚ ਕਿੱਦਾਂ ਲੁੱਕ ਆਉਣੀ ਸੂਟ ਦੀ ਦੇਖ ਸਕਦੇ ਹੋ। ਐਦਾਂ ਸੂਟ ਰੈਡੀ ਹੋਣਾ, ਨਾਲ ਤੁਸੀਂ ਡਬਲ ਡਾਈ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋ। ਕਾਫੀ ਮੇਰੀਆਂ ਭੈਣਾਂ ਦੇ ਦੁਪੱਟੇ ਵੀ ਸਾਡੇ ਕੋਲੋਂ ਰੈਡੀ ਹੋਣ ਵਾਸਤੇ ਗਏ ਨਾ ਸੂਟਾਂ ਦੇ ਨਾਲ, ਪਰ ਹਜੇ ਕੰਪਲੀਟ ਹੋ ਕੇ ਨਹੀਂ ਆਏ, ਨਹੀਂ ਤੁਹਾਨੂੰ ਦਿਖਾ ਦਿੰਦੇ ਜੀ ਕਿੱਦਾਂ ਸੂਟ ਬਣਨਾ, ਦੁਪੱਟਾ ਕਿੱਦਾਂ ਰੈਡੀ ਕਰਾਓ ਹਨਾ। ਤੇ ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਬਣਨਾ ਜੀ ਇਹ ਰੈਡੀ ਹੋ ਕੇ। ਨਾ ਹੀ ਇਹਦੀ ਲੈਂਥ ਦਾ ਕੋਈ ਇਸ਼ੂ ਹੈ, ਨਾ ਇਹਦੇ ਘੇਰੇ ਦਾ ਕੋਈ ਇਸ਼ੂ ਹੈ, ਜਿੱਦਾਂ ਮਰਜ਼ੀ ਤੁਸੀਂ ਘੇਰਾ ਬਣਾ ਲਓ ਜੀ। ਚੈੱਕ ਕਰੋ ਜੀ ਸੂਟ ਦੀ ਤੁਸੀਂ ਪਿਕ ਵੀ ਚੈੱਕ ਕਰ ਸਕਦੇ ਹੋ। ਸੂਟ ਚੈੱਕ ਕਰੋ ਜੀ। ਲਓ, ਇਹ ਬ੍ਰਿਕ ਕਲਰ ਹੈ, ਠੀਕ ਹੈ ਜੀ, ਇਹ ਬ੍ਰਿਕ ਕਲਰ ਆਊਗਾ। ਚੈੱਕ ਕਰੋ ਜੀ, ਫਰੰਟ ਦੇ ਆਉਣੇ ਆ, ਇਹ ਦੋ ਪੈਨਲਸ ਫਰੰਟ ਤੇ ਆਉਣਗੇ ਤੇ ਇਹ ਵਾਲੀਆਂ ਆਉਣਗੀਆਂ ਜੀ ਨਾਲ ਸਲੀਵਸ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ, ਠੀਕ ਹੈ ਜੀ। ਇਹਦੀਆਂ ਬਾਟਮ ਦਾ ਵਰਕ ਵੀ ਦਿਖਾ ਦਿੰਦੇ ਆ ਜੀ। ਇਹ ਬਾਟਮ ਤੇ ਆਉਣਾ ਤਾਂ ਵਰਕ, ਇਹ ਬਾਟਮ ਤੇ ਵਰਕ ਆਊਗਾ ਜੀ। ਤੇ ਇਹਦੀ ਬੈਕ ਨੈਕ ਦਿਖਾਉਣੇ ਆ ਜੀ। ਲਓ, ਇਹ ਆਉਣਾ ਜੀ ਬੈਕ ਤੇ ਵਰਕ, ਇਹ ਇਹਦਾ ਬੈਕ ਤੇ ਵਰਕ ਆਣਾ। ਬ੍ਰਿਕ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਚੌਦਾਂ ਸੌ। ਚੌਦਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਬੁਟੀਕ ਵਰਕ ਦਾ ਸੂਟ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਅਗਲਾ ਕਲਰ ਆਊਗਾ ਜੀ। ਲਓ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਸਾਰੇ ਇੰਗਲਿਸ਼ ਕਲਰ 'ਚ ਲੈ ਕੇ ਆਏ ਤੁਹਾਡੇ ਵਾਸਤੇ।
ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ। ਠੀਕ ਹੈ ਜੀ, ਸਾਈਡ ਤੇ ਆਉਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣਗੀਆਂ ਜੀ। ਤੇ ਬਾਟਮ ਦਾ ਵਰਕ ਚੈੱਕ ਕਰੋ ਜੀ ਇਹਦਾ, ਇਹ ਬਾਟਮ ਦਾ ਵਰਕ ਆਊਗਾ। ਠੀਕ ਹੈ ਜੀ, ਇਹ ਆਉਣਾ ਜੀ ਬੈਕ ਦਾ ਵਰਕ, ਇਹ ਬੈਕ ਤੇ ਵਰਕ ਆਉਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ ਬੈਕ ਤੇ ਆਊਗਾ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਚੌਦਾਂ ਸੌ ਦੇ ਵਿੱਚ, ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਬਿਲਕੁਲ ਸੌਫਟ ਮੁਲਾਇਮ। ਅਗਲਾ ਕਲਰ ਰਹਿਣਾ ਜੀ ਇਹਦੇ ਵਿੱਚ ਇਹ ਵਾਲਾ। ਲਓ, ਇਹ ਥੋੜਾ ਮਸਟਰਡ ਜਾਂ ਮਹਿੰਦੀ ਮਸਟਰਡ ਜਿਹਾ ਆਉਣਾ ਜੀ। ਲਓ, ਬਹੁਤ ਪਿਆਰਾ ਜਿਹਾ ਕਲਰ ਹੈ ਵੀ, ਮਹਿੰਦੀ ਮਸਟਰਡ ਜਿਹਾ। ਚੈੱਕ ਕਰੋ ਜੀ, ਪੈਨਲ ਵਰਕ ਦੇਖ ਸਕਦੇ ਹੋ, ਸਲੀਵਸ ਦਾ ਵਰਕ ਦੇਖ ਸਕਦੇ ਹੋ। ਠੀਕ ਹੈ ਜੀ, ਸਲੀਵਸ ਦਾ ਵਰਕ ਰਹੂਗਾ। ਲਓ ਜੀ, ਇਹ ਬਾਟਮ ਦਾ ਵਰਕ ਰਹਿਣਾ ਜੀ ਤੇ ਇਹਦੀ ਬੈਕ ਦਾ ਵਰਕ ਰਹਿਣਾ, ਇਹ ਬੈਕ ਤੇ ਆਣਾ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਸਿਰਫ ਦੇ ਰਹੇ ਹਾਂ ਚੌਦਾਂ ਸੌ। ਚੌਦਾਂ ਸੌ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਜ ਦੇ ਰਹਿਣੇ ਸੀ ਇਹ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।